ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਸਾਰੇ ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਕੋਲ ਇਹੀ ਅਰਦਾਸ ਕਰੀਦੀ ਆ ਵੀ ਵਾਹਿਗੁਰੂ ਖੁਸ਼ੀਆਂ ਖੇੜੇ ਦੇਈਂ, ਸਭ ਨੂੰ ਤੰਦਰੁਸਤੀਆਂ ਦੇਈਂ, ਸਰਬੱਤ ਦਾ ਭਲਾ ਕਰੀਂ। ਸੋ ਅੱਜ ਜਿਹੜਾ ਗੀਤ ਲੈ ਕੇ ਹਾਜ਼ਰ ਹੋਈ ਆਂ ਤੁਹਾਡੇ ਸਾਹਮਣੇ, ਬਹੁਤ ਸੋਹਣਾ ਗੀਤ ਹੈ ਧੀ ਦਾ, ਵਿਦਾਈ ਵੇਲੇ ਦਾ, ਜਦੋਂ ਕੀ ਸੋਚਦੀ ਹੈ, ਫਿਰ ਉਹ ਕੀ ਕਹਿੰਦੀ ਹੈ, ਮਨ ਦੇ ਉਬਾਲਾਂ ਨੂੰ ਕਿਵੇਂ ਕੱਢਦੀ ਹੈ ਆਪਦੇ ਅੰਦਰੋਂ। ਗੀਤ ਰਾਹੀਂ ਸੁਣਿਓ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਗੁੱਡੀਆਂ ਰੋਣ, ਪਟੋਲੇ ਰੋਵਣ, ਵੀਰ ਵਾਰੀ ਦੇ ਓਹਲੇ ਰੋਵਣ। ਅੱਜ ਤਕਦੀਰ ਨੇ ਖੋਹਿਆ ਮੈਥੋਂ, ਖੋਹਿਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਵੀਰਾਂ ਕੋਲੋਂ ਦੂਰ ਚੱਲੀ ਆਂ, ਹੋ ਕੇ ਮੈਂ ਮਜਬੂਰ ਚੱਲੀ ਆਂ। ਅੱਜ ਮੈਂ ਪਾ ਲਏ ਕੱਪੜੇ ਸੂਹੇ, ਰੋਵਣ ਲੱਗੇ ਬਾਰੀਆਂ ਬੂਹੇ। ਮੈਨੂੰ ਤੋਰ ਕੇ ਸਈਓ ਨੀ ਅੱਜ ਸੁੰਨਾ ਹੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਗੁੱਡੀਆਂ ਵੀ ਅੱਜ ਖੁੱਸੀਆਂ ਮੈਥੋਂ, ਸਈਆਂ ਵੀ ਅੱਜ ਰੁੱਸੀਆਂ ਮੈਥੋਂ।
ਕੰਧਾਂ ਕੰਬਣ ਰੋਣ ਬਨੇਰੇ, ਗਲ ਲਾਇਆ ਬਾਬਲ ਜਦ ਮੇਰੇ। ਅੰਮੜੀ ਨੇ ਵੀ ਹੰਝੂਆਂ ਵਿੱਚ ਪਰੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਵੀਰਾਂ ਨੇ ਵੀ ਅੱਥਰੂ ਡੋਲੇ, ਚੁੱਪ ਨਾ ਖੋਲ੍ਹੀ, ਕੁਝ ਨਾ ਬੋਲੇ। ਬਚਪਨ ਦੇ ਵਿੱਚ ਖੇਡੀ ਜਿੱਥੇ, ਹੁਣ ਉਹ ਗਲੀਆਂ ਲੱਭਣੀਆਂ ਕਿੱਥੇ। ਮੈਨੂੰ ਗੈਰਾਂ ਨਾਵੇਂ ਲਾ ਕੇ ਖੋਹਿਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਲੈ ਚੱਲੀ ਆਂ ਮੈਂ ਯਾਦਾਂ ਨਾਲੇ ਯਾਦਾਂ, ਸੁਣੀਆਂ ਨਾ ਮੇਰੀਆਂ ਫਰਿਆਦਾਂ। ਗਲ ਨਾਲ ਲਾ ਲੈ ਮੇਰੀਏ ਮਾਏ, ਲੇਖਾਂ ਅੱਜ ਵਿਛੋੜੇ ਪਾਏ। ਭਰ ਭਰ ਹੰਝੂ ਡੋਲੇ ਨੀ ਜਦ ਧੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ।
ਗੁੱਡੀਆਂ ਰੋਣ, ਪਟੋਲੇ ਰੋਵਣ, ਵੀਰ ਵਾਰੀ ਦੇ ਓਹਲੇ ਰੋਵਣ। ਅੱਜ ਤਕਦੀਰ ਨੇ ਖੋਹਿਆ ਮੈਥੋਂ, ਖੋਹਿਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ।